ਆਉਣ ਵਾਲੀ 26 ਨਵੰਬਰ ਨੂੰ ਇਹ ਸਾਡੀ ਪੰਜਵੀਂ ਵਰ੍ਹੇਗੰਢ ਹੈਗੀ ਕਿ ਅਸੀਂ 26 ਨਵੰਬਰ ਨੂੰ 2020 ਚ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੈਠੇ ਸੀ, ਬੈਰੀਕੇਡ ਤੋੜ ਕੇ ਬੈਠੇ ਸੀ, ਆਪਦਾ ਸੰਘਰਸ਼ ਕੀਤਾ ਸੀ। ਤਾਂ ਹੁਣ ਅਸੀਂ 26 ਨਵੰਬਰ 2025 ਨੂੰ 34 ਸੈਕਟਰ Chandigarh ਵਿਖੇ ਆਪਦੀ ਕਾਨਫਰੰਸ, ਵੱਡੀ ਕਾਨਫਰੰਸ ਕਰਾਂਗੇ ਤੇ ਲੋਕਾਂ ਨੂੰ ਲੋਕਾਂ ਦੀਆਂ ਮੰਗਾਂ ਉਭਾਰੀਆਂ ਜਾਣਗੀਆਂ। ਬਿਜਲੀ ਸੋਧ ਐਕਟ ਹੈ ਜਿਹਦੇ ਵਿੱਚ ਕਿ ਪੰਜਾਬ ਦੇ ਹੇਠਾਂ ਤੋਂ ਲੈ ਕੇ ਤਾਹਾਂ ਉੱਪਰ ਤੱਕ ਜਿਹੜਾ ਕਿ ਲੋਕ ਕਰਜ਼ੇ ਚ ਆਉਣਗੇ ਤੇ ਇੱਕ ਵੱਡਾ ਕ੍ਰਾਈਸਿਸ ਪੰਜਾਬ ਦੇ ਵਿੱਚ ਖੜਾ ਹੋਊਗਾ।
ਜਦੋਂ ਮੀਟਿੰਗ ਦਾ ਪਤਾ ਲੱਗਦਾ, ਮੈਨੂੰ ਵੀ ਧਿਆਨ ਚ ਆਇਆ ਜਨਕ ਜੀ ਕਿ ਕਿਸਾਨ ਆਗੂਆਂ ਨੇ ਮੀਟਿੰਗ ਕੀਤੀ ਐਸਪੀ Chandigarh ਨਾਲ, ਉਹਨਾਂ ਨੇ ਹਜੇ ਤੱਕ ਪਰਮਿਸ਼ਨ ਨਹੀਂ ਦਿੱਤੀ। ਜੇ ਨਾ ਪਰਮਿਸ਼ਨ ਦਿੱਤੀ ਫਿਰ ਵੀ ਕਰੋਗੇ? ਕਿਉਂਕਿ ਪਿਛਲੀ ਵਾਰੀ ਚੱਕ ਕੇ ਪੁਲਿਸ ਨੇ ਰੋਕਤੇ ਸੀ ਲੋਕ, ਜੇਲ੍ਹਾਂ 'ਚ ਸਿੱਟਤੇ ਸੀ, ਮੋਰਚਾ ਖਦੇੜਤਾ ਸੀ। Chandigarh ਤੱਕ ਪਹੁੰਚਣ ਦੇਊਗੀ ਪੁਲਿਸ?
ਉਹ ਬੇਸ਼ੱਕ ਮਨਾ ਕਰ ਦੇਣ, ਪਰ ਕੋਈ ਗੱਲ ਨਹੀਂ, ਸੰਯੁਕਤ ਕਿਸਾਨ ਮੋਰਚਾ ਬਹੁਤ ਸੂਝਵਾਨ ਆ, ਸਮਝਦਾਰ ਆ, ਕਿਸਾਨ ਲੀਡਰ ਬਹੁਤ ਸਮਝਦਾਰ ਨੇ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਅਸੀਂ ਵੀ ਤੁਰਾਂਗੇ ਤੇ ਵੱਡੇ ਵੱਡੇ ਕਾਫਲੇ ਪੂਰੇ ਪੰਜਾਬ ਤੋਂ ਆਉਣਗੇ। ਉਹ ਬਾਕੀ ਮੌਕੇ ਦੀ ਰਣਨੀਤੀ ਹੈ ਕਿ ਉਹ ਕਿਵੇਂ ਤੈਅ ਕਰਨੀ ਹੈ, ਉਹ ਸੰਯੁਕਤ ਕਿਸਾਨ ਮੋਰਚਾ ਤੈਅ ਕਰੂ। ਪਰ ਅਸੀਂ ਅਟਲ ਹੈ ਇਸ ਗੱਲ ਤੇ ਕਿ 26 ਨਵੰਬਰ ਨੂੰ ਅਸੀਂ Chandigarh 34 ਸੈਕਟਰ ਦੇ ਵਿੱਚ ਆਪਦੀ ਵੱਡੀ ਕਾਨਫਰੰਸ ਕਰਾਂਗੇ ਹੀ ਕਰਾਂਗੇ।